ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill T V U K Punjabi. ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ। ਇੰਗਲੈਂਡ ਦੇ ਗ੍ਰੇਵਜ਼ੈਂਡ ਸ਼ਹਿਰ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ। ਪਿੰਡ ਟਾਹਲੀ ਦਾ ਵਸਨੀਕ ਛੱਤੀ ਸਾਲਾ ਰਵਿੰਦਰ ਸਿੰਘ ਪੁੱਤਰ ਨਾਨਕ ਸਿੰਘ, ਜੋ ਆਪਣੇ ਪਰਿਵਾਰ ਸਮੇਤ ਵਿਦੇਸ਼ ਵਿੱਚ ਰਹਿ ਰਿਹਾ ਸੀ, ਦੀ ਅਚਾਨਕ ਮੌਤ ਹੋ ਗਈ। ਇਸ ਖਬਰ ਨੇ ਨਾ ਸਿਰਫ ਉਸ ਦੇ ਪਰਿਵਾਰ ਨੂੰ, ਸਗੋਂ ਪੂਰੇ ਪਿੰਡ ਨੂੰ ਗਹਿਰੇ ਸੋਗ ਵਿੱਚ ਡੁੱਬੋ ਦਿੱਤਾ ਹੈ। ਰਵਿੰਦਰ ਸਿੰਘ ਪਿਛਲੇ ਅਠਾਰਾਂ ਸਾਲਾਂ ਤੋਂ ਵਿਦੇਸ਼ ਵਿੱਚ ਰਹਿ ਰਿਹਾ ਸੀ ਅਤੇ ਅਕਸਰ ਹੀ ਪੰਜਾਬ ਆਉਂਦਾ ਜਾਂਦਾ ਸਾਂਦਾ ਸੀ। ਉਸ ਦੇ ਭਰਾ ਜਤਿੰਦਰ ਸਿੰਘ ਨੇ ਦੱਸਿਆ ਕਿ ਰਵਿੰਦਰ ਆਪਣੇ ਬੇਟੇ ਦੇ ਜਨਮ ਤੋਂ ਬਾਅਦ ਪੰਜਾਬ ਆਉਣ ਲਈ ਬਹੁਤ ਉਤਸੁਕ ਸੀ। ਉਸ ਨੇ ਦਸੰਬਰ ਦੀਆਂ ਟਿਕਟਾਂ ਵੀ ਕਰਵਾ ਲਈਆਂ ਸਨ ਅਤੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਵਿੰਦਰ ਦੇ ਅਚਾਨਕ ਸਵਰਗਵਾਸ ਹੋ ਜਾਣ ਨਾਲ ਉਹ ਖੁਸ਼ੀਆਂ ਸੁਪਨਾ ਬਣ ਕੇ ਅੱਧ ਵਿਚਾਲੇ ਹੀ ਰਹਿ ਗਈਆਂ। ਰਵਿੰਦਰ ਸਿੰਘ ਆਪਣੇ ਪਰਿਵਾਰ ਸਮੇਤ ਇੰਗਲੈਂਡ ਵਿੱਚ ਰਹਿ ਰਿਹਾ ਸੀ, ਜਿਸ ਵਿੱਚ ਉਸ ਦੀ ਪਤਨੀ, ਦੋ ਧੀਆਂ ਅਤੇ ਇੱਕ ਬੇਟਾ ਸ਼ਾਮਲ ਹਨ। ਉਸ ਦੀ ਮੌਤ ਦੀ ਖਬਰ ਜਿਵੇਂ ਹੀ ਪਿੰਡ ਵਿੱਚ ਪਹੁੰਚੀ, ਲੋਕਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਪਿੰਡ ਵਾਸੀਆਂ ਨੇ ਕਿਹਾ ਕਿ ਰਵਿੰਦਰ ਸਿੰਘ ਹਮੇਸ਼ਾ ਮਿਲਣਸਾਰ ਅਤੇ ਖੁਸ਼ਮਿਜਾਜ਼ ਵਿਅਕਤੀ ਸੀ। ਉਸ ਦੀ ਅਚਾਨਕ ਮੌਤ ਨਾਲ ਪਿੰਡ ਨੇ ਇੱਕ ਚੰਗਾ ਨੌਜਵਾਨ ਗੁਆ ਦਿੱਤਾ ਹੈ। ਇਸ ਘਟਨਾ ਨੇ ਪਰਿਵਾਰ ਅਤੇ ਪਿੰਡ ਵਾਸੀਆਂ ਨੂੰ ਗਹਿਰੇ ਦੁੱਖ ਵਿੱਚ ਛੱਡ ਦਿੱਤਾ ਹੈ ਅਤੇ ਹਰ ਕੋਈ ਉਸ ਦੇ ਪਰਿਵਾਰ ਨਾਲ ਹਮਦਰਦੀ ਜ਼ਾਹਰ ਕਰ ਰਿਹਾ ਹੈ।
ਵੱਡੇ ਭਰਾ ਸੀ ਮੇਰੇ।
ਕੀ ਨਾਂ ਜੀ?
ਰਵਿੰਦਰ ਸਿੰਘ ਨਾਮ। ਅਠਾਰਾਂ ਸਾਲ ਤੋਂ ਇੰਗਲੈਂਡ ਰਹਿ ਰਹੇ ਸੀ। ਹਾਂਜੀ, ਤੇ ਹੁਣ ਉਹਨਾਂ ਨੇ ਇੰਡੀਆ ਆਉਣਾ ਸੀ, ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ, ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ, ਤੇ ਬਿਲਕੁਲ ਸਹੀ ਸਿਹਤ, ਕੁਛ ਨਹੀਂ, ਨਾ ਕੋਈ ਬਿਮਾਰ ਨਾ ਕੋਈ ਕੁਛ। ਬਸ ਉੱਥੇ ਕੰਮ ਕਰਨ ਗਏ, ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਆ, ਕੋਈ ਚਿੱਤ ਚੇਤਾ ਨਹੀਂ, ਬੜੇ ਸੋਹਣੇ ਸੁੱਤੇ ਆ। ਰਾਤ ਨੂੰ ਸਵੇਰੇ ਉਠਾਇਆ ਤੇ ਸਵੇਰੇ ਉੱਠੇ ਨਹੀਂ। ਹਾਂਜੀ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਉੱਥੇ ਰਹਿੰਦਿਆਂ?
ਅਠਾ ਅਠਾਰਾਂ ਸਾਲ ਹੋ ਗਏ ਸੀਗੇ।
ਕਦੋਂ ਆਉਣਾ ਸੀ ਉਹਨਾਂ ਨੇ? ਕਦੋਂ ਲਾਸਟ ਟਾਈਮ? ਅਠਾਰਾਂ ਸਾਲ।
ਹਾਂਜੀ।
ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ, ਕਿੱਦਾਂ ਆਉਣਾ?
ਹੁਣ ਉਹਨਾਂ ਨੇ ਦਸ ਤਰੀਕ ਨੂੰ ਆਉਣਾ ਸੀ, ਸਾਰੀ ਫੈਮਿਲੀ ਨਾਲ ਆਉਣਾ ਸੀ। ਹਾਂਜੀ, ਟਿਕਟਾਂ ਬਣਾਈਆਂ ਸੀ ਦਸ ਤਰੀਕ ਦੀਆਂ ਉਹਨਾਂ ਨੇ, ਦਸੰਬਰ ਦੀ ਦਸ ਤਰੀਕ।
ਹਾਂਜੀ, ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ। ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ। ਮੇਰਾ ਪੁੱਤ ਸਭ ਕੁਝ ਲੈ ਗਿਆ ਜੀ, ਉਹਦੇ ਸਿਰ ਤੇ ਸੀ। ਉਹ ਸਾਨੂੰ ਆਪਣੇ ਥਾਂ ਤੇ ਰੱਖਿਆ ਸੀ, ਮਾਂ ਪਿਓ ਨੂੰ, ਮਾਂ ਪਿਓ ਦੇ ਭੈਣ ਭਰਾ ਨੂੰ, ਆਪਣਾ ਟੱਬਰ ਆਪਣੇ ਥਾਂ ਤੇ ਰੱਖਿਆ ਸੀ। ਮੇਰਾ ਦਿਲਾਂ ਦਾ ਜਾਨੀ ਸੀ।
ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਦੇ ਪਿੰਡ ਵਾਨ ਵਸੌ ਵਿੱਚ ਜ਼ਮੀਨੀ ਵਿਵਾਦ ਕਾਰਨ ਦੋ ਕਿਸਾਨਾਂ ਦੀ ਧਾਨ ਦੀ ਫਸਲ ਕੱਟਣ ਵਿੱਚ ਰੁਕਾਵਟ ਆ ਰਹੀ ਸੀ। ਪੂਰੇ ਪੰਜਾਬ ਵਿੱਚ ਇਸ ਸਮੇਂ ਗਹੂੰ ਦੀ ਬੁਆਈ ਜ਼ੋਰਾਂ ਤੇ ਹੈ, ਪਰ ਇਸ ਪਿੰਡ ਵਿੱਚ ਦੋ ਕਿਸਾਨਾਂ ਦੇ ਆਪਸੀ ਝਗੜੇ ਕਾਰਨ ਧਾਨ ਦੀ ਫਸਲ ਅਜੇ ਤੱਕ ਖੇਤਾਂ ਵਿੱਚ ਖੜੀ ਸੀ। ਐਸਡੀਐਮ ਨੇ ਇਸ ਜ਼ਮੀਨ ਤੇ ਧਾਰਾ ਇੱਕ ਸੌ ਪੰਤਾਲੀ ਲਗਾ ਕੇ ਐਸਐਚਓ ਨੂੰ ਰਿਸੀਵਰ ਨਿਯੁਕਤ ਕੀਤਾ ਸੀ ਅਤੇ ਕਿਸੇ ਵੀ ਤਰ੍ਹਾਂ ਦੀ ਖੇਤੀ ਜਾਂ ਫਸਲ ਕੱਟਣ ਤੇ ਪਾਬੰਦੀ ਲਾਤੀ ਸੀ।
ਅੱਜ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਆਗੂਆਂ ਦੀ ਹਾਜ਼ਰੀ ਵਿੱਚ ਧਾਨ ਦੀ ਫਸਲ ਦੀ ਕਟਾਈ ਕਰਵਾਈ ਗਈ। ਯੂਨੀਅਨ ਦੇ ਸਚਿਵ ਜਸਵਿੰਦਰ ਸਿੰਘ ਨੇ ਦੱਸਿਆ ਕਿ ਦੋ ਕਿਸਾਨ ਜੋ ਆਪਸ ਵਿੱਚ ਰਿਸ਼ਤੇਦਾਰ ਹਨ, ਪੰਜ ਕਨਾਲ ਗਿਆਰਾਂ ਮਰਲੇ ਜ਼ਮੀਨ ਦੇ ਝਗੜੇ ਵਿੱਚ ਫਸੇ ਹੋਏ ਸਨ, ਪਰ ਜਦੋਂ ਮਾਮਲਾ ਐਸਡੀਐਮ ਕੋਲ ਗਿਆ ਤਾਂ ਉਹਨਾਂ ਨੇ ਪੂਰੀ ਪੰਜ ਏਕੜ ਜ਼ਮੀਨ ਤੇ ਹੀ ਧਾਰਾ ਇੱਕ ਸੌ ਪੰਤਾਲੀ ਲਗਾ ਦਿੱਤੀ ਸੀ। ਹੁਣ ਪੁਲਿਸ ਅਤੇ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਧਾਨ ਦੀ ਫਸਲ ਕੱਟੀ ਗਈ ਹੈ ਅਤੇ ਇਸ ਦੀ ਪੈਦਾਵਾਰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ ਜਾਵੇਗੀ। ਐਸਐਚਓ ਸਤਨਾਮ ਸਿੰਘ ਨੇ ਕਿਹਾ ਕਿ ਐਸਡੀਐਮ ਦੇ ਹੁਕਮਾਂ ਅਨੁਸਾਰ ਕਾਰਵਾਈ ਕੀਤੀ ਗਈ ਹੈ। ਹੁਣ ਕਿਸਾਨ ਇਸ ਜ਼ਮੀਨ ਤੇ ਗਹੂੰ ਦੀ ਖੇਤੀ ਕਰ ਸਕਣਗੇ।
ਵੇਖੋ ਜੀ, ਇਹ ਜਿਹੜੇ ਦੋਵੇਂ ਕਿਸਾਨ ਸੀ ਉਹ ਆਪ ਰਿਸ਼ਤੇਦਾਰ ਹਨ। ਇਹਦੇ ਵਿੱਚ ਜਿਹੜਾ ਝਗੜਾ ਸੀ ਉਹ ਪੰਜ ਕਨਾਲ ਤੇ ਗਿਆਰਾਂ ਮਰਲੇ ਦਾ ਸੀ ਤੇ ਪ੍ਰਸ਼ਾਸਨ ਨੇ ਚੁੱਕ ਕੇ ਤੇ ਉਹ ਜਿਹੜੇ ਚ- ਪੰਜ ਕਿੱਲੇ ਜਾਂ ਚਾਰ ਕਿੱਲੇ ਸੀ, ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਇੱਕ ਸੌ ਪੰਤਾਲੀ ਲਾ ਦਿੱਤੀ ਸੀ ਤੇ ਜਿਹਦੇ ਕਰਕੇ ਜਿਹੜਾ ਕਿਸਾਨ ਸੀ ਉਹ ਬਹੁਤ ਹਤਾਹਤ ਹੋਇਆ, ਉਹਦਾ ਨੁਕਸਾਨ ਵੀ ਬੜਾ ਹੋਇਆ। ਵੇਖੋ ਲੋਕਾਂ ਦੇ ਇੱਧਰ ਬ- ਕੈਮਰਾ ਮਾਰ ਕੇ ਵੇਖਿਓ, ਲੋਕਾਂ ਦੀਆਂ ਕਿਹੜੀਆਂ ਕਣਕਾਂ ਨੂੰ ਪਾਣੀ ਲਾਉਣ ਡੇ ਆ ਤੇ ਇਹ ਬੰਦੇ ਦਾ ਜਿਹੜਾ ਆ ਉਹ ਹੁਣ ਝੋਨਾ ਵੱਢਿਆ ਜਾਣ ਡਿਆ ਵੀ ਉਹ ਵੀ ਪਤਾ ਨਹੀਂ ਹੁਣ ਕੋਈ ਉਹਦੇ ਵਿਚਾਰੇ ਦੇ ਪੱਲੇ ਪੈਣਾ ਕਿ ਨਹੀਂ ਪੈਣਾ। ਇਹ ਸਿਰਫ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਹੋਇਆ ਆ। ਤੇ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਦੋਵਾਂ ਧਿਰਾਂ ਨੂੰ ਬਿਠਾਲ ਕੇ ਤੇ ਇਹਨਾਂ ਦਾ ਫੈਸਲਾ ਕਰਵਾ ਕੇ ਤੇ ਜੇ ਜੇ- ਜਿਹਨੂੰ ਜੇ- ਜੋ ਹੱਕ ਮਿਲਦਾ ਏ ਉਹ ਉਹ ਦਵਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ।
ਪਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਇਹ ਜਿਹੜੀ ਹੈ ਅਸੀਂ ਇਹਦੀ ਕਟਵਾਈ ਕਰਵਾ ਕੇ ਜਿਹੜਾ ਹੈ ਸਰਕਾਰ ਦੇ ਖਾਤੇ ਜਮ੍ਹਾਂ ਕਰਵਾਵਾਂਗੇ।
ਨਹੀਂ ਨਹੀਂ, ਇਹ ਤੁਹਾਡੇ ਨੇ ਅੱਜ ਆਗੂ ਜਿਹੜੇ ਆ ਇਹ ਉੱਥੇ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ ਆਏ ਆ। ਇਸ ਚੀਜ਼ ਦਾ ਤਾਂ ਉਹਨਾਂ ਨੂੰ ਪਤਾ, ਪਰ ਇਹ ਇਸ ਚੀਜ਼ ਬਾਰੇ ਸਾਨੂੰ ਨਹੀਂ ਜੀ ਕੋਈ ਦੱਸਿਆ ਉਹਨਾਂ ਨੇ।
ਠੀਕ ਹੈ।
ਹੂੰ।
ਹੁਣ ਫਸਲ ਜਿਹੜੀ ਹੈ ਅਹ, ਸਰਬਸਹਿਮਤੀ ਦੇ ਨਾਲ ਕਟਾਈ ਹੋਈ?
ਬਿਲਕੁਲ ਸਰਬਸੰਮਤੀ ਨਾਲ ਕ- ਕਟਾਈ ਬਹਿ ਕੇ ਪ੍ਰਸ਼ਾਸਨ ਨਾਲ ਬਹਿ ਕੇ ਦਾ ਫੈਸਲਾ ਹੋਇਆ ਜੀ।
ਵਿਵਾਦ ਕੀ ਸੀ ਜਿਹੜਾ ਜਿਹੜਾ ਅਹ, ਇੱਥੋਂ ਧਾਰਾ ਇੱਕ ਸੌ ਪੰਤਾਲੀ ਤੱਕ ਪਹੁੰਚ ਗਿਆ?
ਮੈਂ ਵਿਵਾਦ ਇਹ ਸੀ ਵੀ ਇਹਨਾਂ ਦੇ ਘਰਾਂ ਦੇ ਦੋ ਤਾਂ ਕ- ਧਿਰ ਹਨ, ਦੋਵਾਂ ਧਿਰਾਂ ਦੇ ਵਿੱਚੋਂ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਪੰਜ ਕਨਾਲਾਂ ਅਹ, ਤੇ ਗਿਆਰਾਂ ਮਰਲਿਆਂ ਦਾ ਜਿਹੜਾ ਉਹ ਅਹ, ਝ- ਝਗੜਾ ਸੀ, ਜਿਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਸਿਰਫ ਚਾਹੀਦਾ ਸੀ ਵੀ ਉਹ ਪੰਜ ਕਨਾਲਾਂ ਗਿਆਰਾਂ ਮਰਲਿਆਂ ਦੇ ਉੱਤੇ ਹੀ ਇੱਕ ਸੌ ਪੰਤਾਲੀ ਲਾਉਂਦੇ, ਪਰ ਪ੍ਰਸ਼ਾਸਨ ਨੇ ਜਿਹੜਾ ਆ ਉਹ ਸਾਰੇ ਪੰਜਾਂ ਪੰਜ ਕਿੱਲਿਆਂ ਦੇ ਪੰਜਾਂ ਕਿੱਲਿਆਂ ਦੇ ਉੱਤੇ ਹੀ ਇਹ ਜ- ਜਿਹੜੀ ਆ ਉਹ ਇੱਕ ਸੌ ਪੰਤਾਲੀ ਲਾ ਦਿੱਤੀ, ਜਿਹਦੇ ਕਰਕੇ ਅੱਜ ਫਿਰ ਬੈਕ ਉਸੇ ਚੀਜ਼ ਦਾ ਫੈਸਲਾ ਹੋਇਆ ਜੀ।
ਮਾਨਸਾ ਵਿੱਚ ਅੱਜ ਕਿਸਾਨਾਂ ਨੇ ਆਪਣਾ ਗੁੱਸਾ ਜ਼ਾਹਰ ਕਰਨ ਲਈ ਵਿਲੱਖਣ ਤਰੀਕਾ ਅਪਣਾਇਆ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧਾਨ ਦੀ ਖਰੀਦ ਅਚਾਨਕ ਰੋਕ ਦਿੱਤੇ ਜਾਣ ਤੋਂ ਬਾਅਦ ਕਿਸਾਨ ਆਪਣੇ ਟਰਾਲਿਆਂ ਵਿੱਚ ਧਾਨ ਲੈ ਕੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਪਹੁੰਚੇ ਅਤੇ ਸੜਕ ਤੇ ਹੀ ਅਨਾਜ ਉਤਾਰ ਦਿੱਤਾ। ਇਸ ਨਾਲ ਦਫ਼ਤਰ ਦਾ ਰਸਤਾ ਹੀ ਅਨਾਜ ਮੰਡੀ ਵਿੱਚ ਤਬਦੀਲ ਹੋ ਗਿਆ। ਕਿਸਾਨਾਂ ਦਾ ਦੋਸ਼ ਹੈ ਕਿ ਸਰਕਾਰੀ ਖਰੀਦ ਬੰਦ ਹੋਣ ਕਾਰਨ ਉਹਨਾਂ ਨੂੰ ਪ੍ਰਾਈਵੇਟ ਵਪਾਰੀਆਂ ਦੇ ਰਹਿਮੋ ਕਰਮ ਤੇ ਛੱਡ ਦਿੱਤਾ ਗਿਆ ਹੈ। ਇਹ ਵਪਾਰੀ ਸਰਕਾਰੀ ਰੇਟ ਤੋਂ ਲਗਭਗ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਘੱਟ ਤੇ ਧਾਨ ਖਰੀਦ ਰਹੇ ਹਨ, ਜਿਸ ਨਾਲ ਕਿਸਾਨਾਂ ਨੂੰ ਭਾਰੀ ਆਰਥਿਕ ਨੁਕਸਾਨ ਝੱਲਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟ ਜਾਂਦੀ ਹੈ ਅਤੇ ਵਪਾਰੀ ਮਨਮਾਨੇ ਰੇਟ ਲਗਾਉਂਦੇ ਹਨ, ਤਾਂ ਵਿਰੋਧ ਹੀ ਇਕੱਲਾ ਹਥਿਆਰ ਬਚਦਾ ਹੈ।
ਕਿਸਾਨਾਂ ਨੇ ਸਪਸ਼ਟ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਧਾਨ ਦੀ ਖਰੀਦ ਮੁੜ ਸ਼ੁਰੂ ਕਰੇ ਅਤੇ ਪ੍ਰਾਈਵੇਟ ਵਪਾਰੀਆਂ ਦੀ ਮਨਮਾਨੀ ਤੇ ਰੋਕ ਲਗਾਈ ਜਾਵੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਹ ਵੇਗਾ ਇਹ ਪ੍ਰਦਰਸ਼ਨ ਖੇਤੀਬਾੜੀ ਸੰਕਟ ਅਤੇ ਕਿਸਾਨਾਂ ਦੀ ਬੇਬਸੀ ਨੂੰ ਸਾਫ਼ ਤੌਰ ਤੇ ਦਰਸਾਉਂਦਾ ਹੈ।
ਜੋ ਝੋਨਾ ਲੈ ਕੇ ਕਿਸਾਨ ਨੂੰ ਸਾਨੂੰ ਮਜਬੂਰ ਹੋਣਾ ਪਿਆ ਇੱਥੇ। ਮੈਂ ਡੀਸੀ ਦਫ਼ਤਰ ਦੇ ਮੂਹਰੇ ਕਹਿੰਦਾ, ਹੁਣ ਤਾਂ ਮੰਡੀ ਬਣਾ ਲਈ ਅਸੀਂ ਇਹ, ਕਿਉਂਕਿ ਵਾਰ-ਵਾਰ ਸਾਡੇ ਨਾਲ ਵਾਅਦੇ ਕਰਦੇ ਰਹੇ ਨੇ, ਮੀਟਿੰਗਾਂ ਕਰਦੇ ਰਹੇ ਨੇ, ਪਰਸੋਂ ਧਰਨਾ ਵੀ ਸੀ, ਉਹ 'ਤੇ ਵੀ ਵਿਸ਼ਵਾਸ ਦਵਾਇਆ ਸੀ, ਪਰ ਇਹ ਕਿਸੇ ਗੱਲ ਤੇ ਨਹੀਂ ਖੜਦੇ। ਇਸ ਲਈ ਸਾਡੀ ਪਹਿਲਾਂ ਸੈਲਰਾਂ ਤੋਂ ਲੁੱਟ ਕਰਾਈ, ਹੁਣ ਆਪ ਜਿਹੜੇ ਵਪਾਰੀ ਭੇਜਦੇ ਆ, ਜਿਵੇਂ ਹੁਣ ਅੱਜ ਸਾਨੂੰ ਕਹਿੰਦਾ ਟਰਾਲੀਆਂ ਲੈ ਕੇ ਆ ਜਾਓ, ਕੰਡਾ ਕਰਵਾ ਲਿਆ, ਉਸ ਤੋਂ ਬਾਅਦ ਕਹਿੰਦੇ ਜੀ ਬਾਈ ਸੌ ਨੂੰ ਦੇ ਦਿਓ। ਸਾਡੀ ਲੁੱਟ ਫੇਰ ਕਰਵਾਉਣ ਤੇ ਲੱਗਿਆ। ਸਰਕਾਰ ਨਾਲ ਮਿਲੀ ਭੁਗਤ ਨਾਲ, ਪ੍ਰਸ਼ਾਸਨ ਨਾਲ ਸਾਡੀ ਲੁੱਟ ਕਰਾਉਂਦੇ ਆ ਬਾਰ-ਬਾਰ, ਉਹ ਨਹੀਂ ਹੋਣ ਦੇਵਾਂਗੇ। ਸਾਨੂੰ ਕਿੰਨਾ ਵੀ ਸੰਘਰਸ਼ ਕਰਨਾ ਪੈ ਜੇ, ਕਿੰਨੇ ਦਿਨ ਵੀ ਇੱਥੇ ਬੈਠਣਾ ਪੈ ਜੇ, ਜੋ ਸਹੀ ਬਣਦਾ ਰੇਟ ਆ ਉਹ ਲੈ ਕੇ ਹੀ ਰਹਾਂਗੇ।
ਮਾਨਸਾ ਪੁਲਿਸ ਨੇ ਨਸ਼ੇ ਦੇ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦੇ ਹੋਏ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਹਨਾਂ ਤੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ। ਐਸਪੀ ਹੈੱਡਕੁਆਰਟਰ ਪ੍ਰਦੀਪ ਸਿੰਘ ਸੰਧੂ ਨੇ ਦੱਸਿਆ ਕਿ ਸਰਦੂਲਗੜ੍ਹ ਖੇਤਰ ਵਿੱਚ ਇੱਕ ਗੱਡੀ ਦੀ ਤਲਾਸ਼ੀ ਦੌਰਾਨ ਇਹ ਨਸ਼ਾ ਮਿਲਿਆ। ਗੱਡੀ ਵਿੱਚ ਸਵਾਰ ਨੌਜਵਾਨ ਹਰਿਆਣਾ ਰਾਹੀਂ ਇਲਾਕੇ ਵਿੱਚ ਨਸ਼ੇ ਦੀ ਸਪਲਾਈ ਕਰਨ ਦੀ ਯੋਜਨਾ ਬਣਾ ਕੇ ਆਏ ਸਨ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚਾਰਾਂ ਨੂੰ ਕਾਬੂ ਕਰ ਲਿਆ ਅਤੇ ਉਹਨਾਂ ਖਿਲਾਫ ਮਾਮਲਾ ਦਰਜ ਕੀਤਾ। ਐਸਪੀ ਸੰਧੂ ਨੇ ਦੱਸਿਆ ਕਿ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ ਤਾਂ ਜੋ ਪੁੱਛਗਿੱਛ ਕਰਕੇ ਪਤਾ ਲੱਗ ਸਕੇ ਕਿ ਹੀਰੋਇਨ ਕਿੱਥੋਂ ਆਈ ਅਤੇ ਇਸ ਦੀ ਸਪਲਾਈ ਕਿਹੜੇ ਲੋਕਾਂ ਨੂੰ ਕੀਤੀ ਜਾਣੀ ਸੀ। ਪੁਲਿਸ ਨੇ ਇਹ ਵੀ ਖੁਲਾਸਾ ਕੀਤਾ ਕਿ ਗ੍ਰਿਫਤਾਰ ਨੌਜਵਾਨਾਂ ਵਿੱਚੋਂ ਇੱਕ ਤੇ ਪਹਿਲਾਂ ਵੀ ਨਸ਼ੇ ਨਾਲ ਸੰਬੰਧਿਤ ਮਾਮਲੇ ਦਰਜ ਹਨ। ਇਸ ਕਾਰਵਾਈ ਨਾਲ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਨਸ਼ੇ ਦੇ ਖਿਲਾਫ ਮੁਹਿੰਮ ਹੋਰ ਤੇਜ਼ ਕੀਤੀ ਜਾਵੇਗੀ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਹ ਕਦਮ ਇਲਾਕੇ ਵਿੱਚ ਨਸ਼ੇ ਦੇ ਵੱਧ ਰਹੇ ਖਤਰੇ ਨੂੰ ਰੋਕਣ ਵੱਲ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਜ਼ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ ਚੌਵੀ ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ। ਤਾਂ
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਹਾਂ ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ, ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨੇ ਇਹਨਾਂ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, ਤਿੰਨ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ, ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਸੰਗਰੂਰ ਦੇ ਲੌਂਗੋਵਾਲ ਵਿੱਚ ਕੁਝ ਦਿਨ ਪਹਿਲਾਂ ਦੋ ਵਿਦਿਆਰਥੀਆਂ ਵਿਚਕਾਰ ਹੋਈ ਲੜਾਈ ਦੀ ਘਟਨਾ ਸਾਹਮਣੇ ਆਈ ਸੀ। ਇਸ ਬਾਰੇ ਜਾਣਕਾਰੀ ਦਿੰਦਿਆਂ ਸੰਗਰੂਰ ਦੇ ਐਸਪੀਡੀ ਦਵਿੰਦਰ ਅਤਰੀ ਨੇ ਕਿਹਾ ਕਿ ਲੜਾਈ ਦੋ ਵਿਦਿਆਰਥੀਆਂ ਵਿਚਕਾਰ ਹੋਈ ਸੀ, ਜੋ ਆਪਸ ਵਿੱਚ ਕਲਾਸਮੇਟ ਅਤੇ ਰੂਮਮੇਟ ਸਨ। ਘਟਨਾ ਉਸ ਵੇਲੇ ਵਾਪਰੀ ਜਦੋਂ ਇੱਕ ਵਿਦਿਆਰਥੀ ਨੇ ਸੋ ਰਹੇ ਦੂਜੇ ਵਿਦਿਆਰਥੀ ਤੇ ਹਮਲਾ ਕਰ ਦਿੱਤਾ। ਕਾਲਜ ਪ੍ਰਬੰਧਨ ਨੇ ਕਾਰਵਾਈ ਕਰਦਿਆਂ ਹਮਲਾਵਰ ਵਿਦਿਆਰਥੀ ਨੂੰ ਤੁਰੰਤ ਕਾਲਜ ਤੋਂ ਸਸਪੈਂਡ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਪੀੜਤ ਵਿਦਿਆਰਥੀ ਦਾ ਬਿਆਨ ਦਰਜ ਕੀਤਾ ਅਤੇ ਮੈਡੀਕਲ ਰਿਪੋਰਟ ਦੇ ਆਧਾਰ ਤੇ ਕੇਸ ਦਰਜ ਕਰ ਲਿਆ। ਐਸਪੀਡੀ ਦਵਿੰਦਰ ਅਤਰੀ ਨੇ ਇਹ ਵੀ ਦੱਸਿਆ ਕਿ ਇਸ ਸਮੇਂ ਦੋਵੇਂ ਵਿਦਿਆਰਥੀ ਆਪਸ ਵਿੱਚ ਸਮਝੌਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਘਟਨਾ ਨੇ ਕਾਲਜ ਪ੍ਰਬੰਧਨ ਅਤੇ ਵਿਦਿਆਰਥੀਆਂ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਹੈ ਕਿ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇਗੀ ਅਤੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ।
ਅੱਛਾ, ਜਿਹੜਾ ਸਲਾਈਟ ਲੌਂਗੋਵਾਲ ਇੰਸਟੀਚਿਊਟ ਹੈ, ਇੱਥੇ ਅਮ, ਮਿਤੀ ਬਾਰਾਂ ਤੇਰਾਂ ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਜਿਹੜਾ ਕਲਪਨਾ ਹੋਸਟਲ ਆ, ਉਹਦੇ ਰੂਮ ਦੇ ਵਿੱਚ ਜਿਹੜੀਆਂ ਤਿੰਨ ਲੜਕੀਆਂ ਸੁੱਤੀਆਂ ਪਈਆਂ ਸੀਗੀਆਂ। ਤਾਂ ਉਹਦੇ ਪਹਿਲੇ ਬਿਆਨ ਦੇ ਮੁਤਾਬਕ ਜਿਹੜੀ ਲੜਕੀ ਅਦਿੱਤੀ ਕਿਰਨ ਹੈਗੀ ਆ, ਜੋ ਕਿ ਫਿਫਥ ਸਮੈਸਟਰ ਵਿੱਚ ਇੰਜੀਨੀਅਰਿੰਗ ਕਰ ਰਹੀ ਹੈ ਇੱਥੇ ਇਲੈਕਟ੍ਰੋਨਿਕ 'ਚ, ਉਹਨੇ ਬਿ- ਬਿਆਨ ਤਹਿਰੀਰ ਕਰਾਇਆ ਸੀ, ਮੈਂ ਰਾਤ ਨੂੰ ਸੁੱਤੀ ਪਈ ਸੀ ਆਪਣੀ ਬਾਕੀ ਸਹੇਲੀਆਂ ਆਪਣਾ ਸਾਨਵੀ ਅਤੇ ਸੁਹਾਨੀ ਨਾਲ, ਅਤੇ ਜਦੋਂ ਸਾਢੇ ਕੁ ਬਾਰਾਂ ਵਜੇ ਕਰੀਬ ਦਰਵਾਜ਼ਾ ਖੋਲ੍ਹ ਕੇ ਇੱਕ ਲੜਕੀ ਨੇ ਉਹਦੇ ਆ ਕੇ ਢਿੱਡ ਦੇ ਵਿੱਚ ਮੁੱਕੀਆਂ ਮਾਰੀਆਂ ਅਤੇ ਢਿੱਡ ਵਿੱਚ ਮੁੱਕੀਆਂ ਮਾਰ ਕੇ ਉਹ ਰਾਤ ਨੂੰ ਉੱਥੋਂ ਹੋਸਟਲ ਤੋਂ ਭੱਜ ਗਈ। ਤਾਂ ਉਹਨੇ ਜਾਂਦੇ ਹੀ ਜਦੋਂ ਦੇਖਿਆ ਤਾਂ ਨਾ ਉਹ- ਉਹਨੇ ਉੱਠ ਕੇ ਦੇਖਿਆ ਤਾਂ ਉਹ ਲੜਕੀ ਜਿਹੜੀ ਸੀਗੀ, ਉਹਦੇ ਪਹਿਲਾਂ ਵਾਲੇ ਰੂਮਮੇਟ, ਜਿਹੜੇ ਇਹ ਇਹ ਲੜਕੀ ਜਿਹੜੀ ਮਾਰਨ ਵਾਲੀ ਆ, ਮੁੱਕੀਆਂ ਜਿਹਨੇ ਮਾ- ਮਾਰੀਆਂ, ਉਹ ਅਦਿੱਤੀ ਦੀ ਪਹਿਲੀ ਬੈਚਮੇਟ ਸੀ, ਮਤਲਬ ਰੂਮਮੇਟ ਵੀ ਸੀ ਆਪਣਾ, ਅਤੇ ਅਕਿਰਤੀ ਉਹਦਾ ਨਾਮ ਸੀਗਾ। ਅਤੇ ਉਹ ਉਹਨੇ ਪਹਿਚਾਣ ਲਿਆ ਵੀ ਇਹ ਅਕਿਰਤੀ ਲੜਕੀ ਆ। ਉਹਨੇ ਫਿਰ ਰਾਤ ਨੂੰ ਆਪਣਾ ਜਿਹੜਾ ਹੋਸਟਲ ਵਾਰਡਨ, ਉਹਨਾਂ ਨੂੰ ਉਠਾਇਆ ਅਤੇ ਉਹਨੂੰ ਫਿਰ ਰਾਤ ਨੂੰ ਜਿਹੜਾ ਹੈਗਾ ਮੈਡੀਕਲ ਵਾਸਤੇ ਹੋਸਪਿਟਲ ਦਾਖਲ ਕਰਾਇਆ ਗਿਆ, ਜਿੱਥੇ ਉਹਦੀ ਐਮ ਐਲ ਆਰ ਕੱਟੀ ਗਈ ਅਤੇ ਉਹਦੇ ਇੱਕ ਸੱਟ ਜਿਹੜੀ ਆ ਬਲੰਟ ਸੱਟ ਲੱਗਣੀ ਪਾਈ ਗਈ ਆਪਣਾ, ਜਿਸ 'ਤੇ ਪੁਲਿਸ ਨੇ ਮੌਕੇ 'ਤੇ ਜਾ ਕੇ ਕਾਰਵਾਈ ਕਰਕੇ ਜਿਹੜੀ ਉਹਦੀ ਐਮ ਐਲ ਆਰ ਰਿਸੀਵ ਕੀਤੀ ਅਤੇ ਐਮ ਐਲ ਆਰ ਵਿੱਚੋਂ ਇੱਕ ਸੱਟ ਬਲੰਟ ਪਾਈ ਗਈ, ਜਿਹਦੀ ਆਪਾਂ ਰਪਟ ਪਾਈ ਗਈ, ਜੋ ਕਿ ਕਿਸੇ ਕਾਬਲ ਦਸ ਅੰਦਾਜ਼ੀ ਜੁਰਮ ਦਾ ਨਹੀਂ ਹੋਣਾ ਪਾਏਗਾ। ਉਸ ਤੋਂ ਇਲਾਵਾ ਉੱਥੇ ਜੋ ਉਹਨਾਂ ਦੇ ਉੱਥੇ ਸਾਰਾ ਸਟਾਫ ਸੀ, ਉਹਨਾਂ ਨੂੰ ਆਪਣਾ ਦੱਸਿਆ ਗਿਆ, ਪੁਲਿਸ ਨੇ ਉੱਥੇ ਮੌਕੇ 'ਤੇ ਸੀ ਅਤੇ ਜਿਹੜਾ ਉਹਨਾਂ ਦਾ ਪ੍ਰਸ਼ਾਸਨ, ਜੋ ਉਹਨਾਂ ਦਾ ਸ- ਕਾਲਜ ਵਾਲਿਆਂ ਦਾ ਸਟਾਫ ਸੀ, ਉਹਨਾਂ ਨੇ ਉਸ ਲੜਕੀ ਨੂੰ ਜਿਹੜਾ ਹੈਗਾ ਉੱਥੋਂ ਮੁਅੱਤਲ ਕਰਤਾ, ਉੱਥੋਂ ਕੱਢ ਦਿੱਤਾ ਵਾ। ਅਤੇ ਹੁਣ ਲੜਕੀ ਨੇ ਕੱਲ੍ਹ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਨੂੰ ਡੀ ਐਸ ਪੀ ਸੁਨਾਮ ਕੋਲੇ ਆਪਣਾ ਇੱਕ ਰਾਜੀਨਾਮਾ ਪੇਸ਼ ਕੀਤਾ, ਜਿਸ ਵਿੱਚ ਉਸਨੇ ਕਿਹਾ ਵੀ ਜਿਹੜੇ ਮੇਰੀ ਉਹ ਦੋਸਤ ਫਰੈਂਡ ਨਾਲ ਜਿਹੜਾ ਆਪਣਾ ਝਗੜਾ ਹੋਇਆ ਸੀਗਾ, ਉਸ ਪ੍ਰਤੀ ਮੇਰੀ ਸਹਿਮਤੀ ਹੋ ਚੁੱਕੀ ਆ, ਕਿਉਂਕਿ ਲੜਕੀ ਨੂੰ ਉੱਥੋਂ ਹੋਸਟਲ 'ਚੋਂ ਕੱਢ ਦਿੱਤਾ ਗਿਆ ਅਤੇ ਪੁਲਿਸ ਨੇ ਜਿਹੜੀ ਆ ਉਹਦੀ ਐਮ ਐਲ ਆਰ ਦੀ ਜਿਹੜੀ ਹੈਗੀ ਆ ਉਹਦੀ ਰਪਟ ਪਾ ਚੁੱਕੇ ਨੇ ਅਤੇ ਉਹ ਜਿਹੜੀ ਲੜਕੀ ਦੀ ਆ ਹੁਣ ਇਸ ਵੇਲੇ ਪੂਰੀ ਆਪਣੇ ਜਿਹੜੀ ਹੈਗੀ ਆ ਸੈਟਿਸਫਾਈ ਸਾਨੂੰ ਲੜਕੀ ਹੋ ਗਈ ਆ।
ਯਾਨੀ ਕਿ ਦੋਨਾਂ ਦਾ ਆਪਸੀ ਸਮਝੌਤਾ ਹੋ ਗਿਆ ਜੀ?
ਹਾਂਜੀ ਹਾਂਜੀ ਉਹਨਾਂ ਦਾ ਸਮਝੌਤਾ ਹੋ ਗਿਆ। ਲੜਕੀ ਦੀ ਜਿਹੜੀ ਆ ਅ, ਜੋ ਜਿਹਨੇ ਦਰਖਾਸਤ ਦਿੱਤੀ ਸੀਗੀ, ਉਹ ਕਹਿੰਦੀ ਮੈਂ ਹੁਣ ਆਪਣੀ ਕੋਈ ਕਾਰਵਾਈ ਨਹੀਂ ਕਰਾਉਣੀ, ਮੇਰੀ ਜਿਹੜੀ ਆ ਪੁਲਿਸ ਨੇ ਜਿਹੜੀ ਆ ਆਪਣਾ ਕਾਨੂੰਨੀ ਕਾਰਵਾਈ ਕਰਕੇ ਜਾਂ ਜੋ ਸਟਾ ਜੋ ਕਾਲਜ ਦਾ ਸਟਾਫ ਸੀਗਾ, ਕਾਲਜ ਦੀ ਮੈਨੇਜਮੈਂਟ ਸੀ, ਉਹਨੇ ਲੜਕੀ ਜਿਹੜੀ ਅ, ਜਿਹਨੇ ਹਮਲਾ ਕੀਤਾ ਸੀਗਾ ਉਸ ਨੂੰ ਕਾਲਜ ਚੋਂ ਕੱਢ ਕੇ ਤੇ ਲੜਕੀ ਨੇ ਆਪਣੀ ਤਸੱਲੀ ਪ੍ਰਗਟਾਈ।
ਜਿਸ ਤਰ੍ਹਾਂ ਕਿ ਗੁਪਤ ਅੰਗ ਦੇ ਵਿੱਚ ਕੁਝ ਮਾਰਨ ਦੀ ਜਿਹੜੀ ਅਫਵਾਹ ਚੱਲ ਗੱਲ ਚੱਲ ਰਹੀ ਸੀ, ਕੀ ਉਹ ਅਫਵਾਹ ਸੀ ਜਾਂ?
ਨਹੀਂ ਨਹੀਂ, ਉਹ ਸਰ ਮੁੱਕੀਆਂ ਮਾਰੇ, ਕਿਉਂਕਿ ਬਲੰਟ ਸੱਟ ਇੱਕੋ ਇੱਕੋ ਬਲੰਟ ਸੱਟ ਆਈ ਹੈਗੀ ਆ ਤੇ ਉਹ ਤੁਹਾਨੂੰ ਦੱਸੋ ਐਮ ਐਲ ਆਰ 'ਚ ਉਹਦੇ ਓਪੀਨੀਅਨ ਵੀ ਲਈ ਗਈ ਤੇ ਉਹ ਸਿਵਲ ਨੇਚਰ ਜਿਹੜੀ ਆਪਣਾ ਜਿਹੜੀ ਅ, ਸੱਟ ਆ ਉਹ ਸਿਵਲ ਸਿੰਪਲ ਨੇਚਰ ਆਈ ਆ।
ਹੂੰ ਹੂੰ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।